ਇੱਥੇ ਨਾ ਸਰਕਾਰਾਂ ਦੀ ਨਜ਼ਰ ਪਈ, ਨਾ ਪ੍ਰਸ਼ਾਸਨ ਦੀ ਨਜ਼ਰ ਪਈ, ਕਿਸੇ ਦੀ ਨਜ਼ਰ ਨਹੀਂ ਪਈ। ਪੁਲ ਅੱਜ ਵੀ ਗੰਜਾ।
ਇਹ ਤਾਂ ਐ ਐ ਐ ਹੀ ਬਸ।
ਇਹ ਕੀ ਇਹ ਕੀ ਐਕਸ਼ਨ?
ਐਕਸ਼ਨ ਵਿੱਚ ਅੱਖਾਂ ਮਾਰੀ ਜਾਂਦੇ ਨੇ।
ਕੌਣ?
MLA ਸਾਹਿਬ ਨੇ।
ਕਿਹੜਾ MLA?
ਦਈਆ ਸਾਹਿਬ।
ਉਦੋਂ ਕੀ ਕਹਿ ਕੇ ਗਏ ਸੀ ਇੱਥੇ ਬਹਿ ਕੇ? ਸਹੀ ਸਹੀ।
ਇੱਥੇ ਬਹਿ ਕੇ ਜੀ ਸਾਡੇ ਆ ਭਈਆ ਸੀ, ਗੁੰਗਾ ਬੋਲਾ ਸੀ, ਉਹਦੇ ਪੈਰੀ ਹੱਥ ਲਾ ਕੇ ਗਏ ਸੀ।
ਹਾਂ ਹਾਂ,
ਇੱਥੇ ਬਹਿ ਕੇ ਸਾਡੇ ਨਾਲ ਆਖ ਕੇ ਗਏ ਵੀ ਅਸੀਂ ਬਣਾਵਾਂਗੇ, ਕਿਸੇ ਨਹੀਂ ਬਣਾਇਆ।
ਕਿੱਥੇ? ਇੱਥੇ ਬੈਠੇ ਸੀ?
ਇੱਥੇ ਬੈਠੇ ਬੋਰਡ ਥੱਲੇ।
ਇੱਥੇ ਤੁਹਾਡੇ ਨਾਲ?
ਹਾਂ ਹਾਂ, ਦਈਆ ਸਾਹਿਬ।
ਅੱਛਾ, ਕਿਹੜਾ MLA? ਬਜ਼ੁਰਗੋ, ਮੈਨੂੰ ਇੰਜ ਲੱਗਦਾ ਵੀ ਤੁਹਾਡੀ ਉਮਰ ਤੋਂ ਜ਼ਿਆਦਾ ਪੁਲ ਦੀ ਉਮਰ ਹੋ ਗਈ।
ਜ਼ਿਆਦਾ ਜ਼ਿਆਦਾ ਜੀ, ਜ਼ਿਆਦਾ। ਇਹ ਇਵੇਂ ਉੱਨੀ ਸੌ ਅਠਾਈ ਦਾ ਬਣਿਆ ਜੀ।
ਇਵੇਂ ਹੀ ਆ, ਰੜਾ ਹੀ ਆ।
ਵੋਟਾਂ ਤੋਂ ਪਹਿਲਾਂ ਛੱਤੀ ਨੇ ਪੁਲ ਦੀ ਰੱਖੀ, ਆਪੇ ਗੱਲ ਨੇ ਚਲਾਈ ਆ, ਮੈਂ ਪੁਲ ਬਣਾਵਾਂਗਾ, ਅੱਜ ਪਿਆ ਬੰਦ ਆਈ।
ਪਹਿਲੀ ਵਿਧਾਇਕ ਸਤਕਾਰ ਕੌਰ ਗਹਿਰੀ ਸੀ ਔਰ ਉਹ ਵੀ ਇੱਥੇ ਆਈ, ਕਹਿੰਦੀ ਬਣਾ ਦੂੰ, ਨਹੀਂ ਬਣਿਆ। MLA ਬਣਨ ਤੋਂ ਪਹਿਲਾਂ ਵਾਅਦੇ ਕਰ ਗਿਆ ਵੀ ਮੈਂ ਪੁਲ ਬਣਾਉਂਗਾ, ਇਹ ਮੈਨੂੰ ਵੋਟਾਂ ਪਾ ਦਿਓ। ਵੋਟਾਂ ਪਾਤੀਆਂ, ਸਾਰਾ ਕੁਝ ਹੋ ਗਿਆ, ਪਰ ਲੋਕ ਰੁੜਨ ਵਾਲੇ ਹੋ ਗਏ ਆ, ਪਰ MLA ਨਹੀਂ ਬੌੜਿਆ। ਇੱਥੋਂ ਸਾਈਕਲ, ਮੋਟਰਸਾਈਕਲ ਹਨੇਰੇ ਸਵੇਰੇ ਕਦੋਂ ਵੀ ਇੱਥੋਂ ਤਿਲਕ ਸਕਦਾ। ਚੱਲ ਰਹੀਆਂ ਬੁਰਜੀਆਂ ਥੱਲੋਂ ਖੁਰ ਚੁੱਕੀਆਂ ਨੇ ਔਰ ਜਿੰਨਾ ਜਿਹੜੀ ਜਗ੍ਹਾ ਤੇ ਲੈਂਟਰ ਖੜਨਾ ਹੁੰਦਾ ਉੱਥੋਂ ਵੀ ਮਿੱਟੀ, ਪਰਲੇ ਪਾਸਿਓਂ ਪਾਣੀ ਲੰਘਣਾ ਹੁੰਦਾ, ਪਰ ਪਾਣੀ ਉਰਲੇ ਪਾਸੋਂ ਲੰਘੀ ਜਾਂਦਾ। ਜਾਣੀ ਕਿ ਆ ਵੇਖ ਲਓ, ਪਰਲੇ ਪਾਸੋਂ ਤੁਹਾਨੂੰ ਪੂਰੀ ਦਿਖੂਗੀ, ਇਧਰਲੇ ਪਾਸੋਂ ਬੁਰਜੀ ਬਿਲਕੁਲ ਥੱਲੋਂ ਖੁਰ ਗਈ ਆ, ਖਤਮ ਹੋ ਗਈ ਆ। ਆ ਬੱਚਿਆਂ ਦੀ ਵੈਨ ਆ ਇਹ। ਇਹ ਵੇਖੋ ਕਿਸ ਤਰੀਕੇ ਨਾਲ ਕਿੰਨਾ ਖਤਰਾ ਹੈਗਾ ਇੱਥੋਂ। ਵੈਸੇ ਖਤਰਾ ਤਾਂ ਹੁੰਦਾ ਹੀ ਹੈ ਜਦੋਂ ਗੱਡੀ ਲੰਘਾਉਣੇ ਆ,
ਬਹੁਤ ਜ਼ਿਆਦਾ।
ਬੱਚਿਆਂ ਨਾਲ ਭਰੀਆਂ ਵੈਨਾਂ ਹੁੰਦੀਆਂ, ਨੁਕਸਾਨ ਤਾਂ ਹੋ ਸਕਦਾ ਕਿਸੇ ਟਾਈਮ ਵੀ,
ਹੂੰ ਜਦੋਂ ਮੀਂਹ ਪੈਂਦਾ ਉਦੋਂ ਜ਼ਿਆਦਾ ਖਤਰਾ ਲੱਗਦਾ।
ਉਦੋਂ ਤਿਲਕਣ ਹੋ ਜਾਂਦੀ ਹੋਊਗੀ ਬਾਈ।
ਹਾਂਜੀ।
ਤੇ ਇਹ ਹਾਲਾਤ ਬੜੇ ਮਾੜੇ ਆ।
ਬਹੁਤ ਮਾੜੇ ਹਾਲਾਤ ਜੀ ਇੱਥੇ, ਚ- ਪੰਜ ਸੱਤ ਮੌਤਾਂ ਵੀ ਹੋਈਆਂ ਇੱਥੇ।
ਅੱਛਾ,
ਇੱਕ ਘਰ ਦੇ ਪਿਓ ਪੁੱਤ ਮ- ਮਰ ਗਏ, ਰੁੜ ਗਏ ਇਹਦੇ ਵਿੱਚ ਦੇਖ ਕੇ।
ਇੱਥੇ ਨਾ ਸਵੇਰੇ ਸਵੇਰੇ ਚਾਰ ਪੰਜ ਵੈਨਾਂ ਨੇ ਜਿਹੜੀਆਂ ਲੰਘਦੀਆਂ ਨੇ। ਇੱਥੇ ਨਾ ਅੱਗੇ ਦੋ ਵਾਰ ਇੱਥੇ ਹਾਦਸਾ ਬੀਤਿਆ ਹੈ। ਰਾਤ ਦੇ ਸਮੇਂ ਤਾਂ ਲੰਘਣ ਦਾ ਕੋਈ ਟਾਈਮ ਹੈ ਹੀ ਨਹੀਂ ਕਰਨਾ ਜੀ। ਅੱਗੇ ਵੀ ਇਹ ਗਲਤ ਕੰਮ ਹੋ ਗਿਆ ਹੈ, ਹੁਣ ਫੇਰ ਹੋਵੇਗਾ, ਤੇ ਜੇ ਗਲਤ ਕੰਮ ਹੋਏ ਤੋਂ ਪਿੱਛੋਂ ਹੀ ਬਣਾਇਆ ਤੇ ਫਿਰ ਕੀ ਬਣਾਇਆ ਇਹਨੂੰ?
ਤੇ ਇਹਦਾ ਹੱਲ ਹੁੱਲ ਕੀਤਾ ਨਹੀਂ ਕਿਸੇ ਨੇ?
ਕਿਸੇ ਨੇ ਪ- ਪ੍ਰਸ਼ਾਸਨ ਆਂਦੇ ਰਹੇ, ਕੋਈ MLA ਵੀ ਆਉਂਦੇ ਰਹੇ, ਕਿਸੇ ਨੇ ਕਿਸੇ ਨੇ ਗੱਲ ਸੁਣੀ ਸਾਰ ਸੁਣੀ।
ਪੂਰਾ ਖਤਰਨਾਕ ਪੁਲ ਤੁਹਾਨੂੰ ਦਿਖਾਉਣ ਲੱਗੇ ਆ, ਜਿੱਥੇ ਨਾ ਸਰਕਾਰਾਂ ਦੀ ਨਜ਼ਰ ਪਈ, ਨਾ ਪ੍ਰਸ਼ਾਸਨ ਦੀ ਨਜ਼ਰ ਪਈ, ਕਿਸੇ ਦੀ ਨਜ਼ਰ ਨਹੀਂ ਪਈ। ਪੁਲ ਅੱਜ ਵੀ ਗੰਜਾ। ਔਰ ਆ ਨਹਿਰ ਵੇਖ ਲਓ ਕਿੰਨੀ ਵਗ ਰਹੀ ਆ, ਕਿੰਨਾ ਡੂੰਘਾ ਪਾਣੀ ਆ। ਔਰ ਇਹਦੇ ਕਿਨਾਰੇ ਵੇਖ ਲਓ, ਕਿਨਾਰੇ ਤਾਂ ਚਲੋ ਛੱਡੋ, ਪਹਿਲਾਂ ਆਹ ਨਜ਼ਰ ਮਾਰੋ ਵੀ ਇੱਥੋਂ ਬਹੁਤ ਸਾਰੇ ਬੱਚੇ ਸਕੂਲਾਂ ਦੇ ਲੰਘਦੇ ਆ। ਇੱਥੋਂ ਸਾਈਕਲ, ਮੋਟਰਸਾਈਕਲ ਹਨੇਰੇ ਸਵੇਰੇ ਕਦੋਂ ਵੀ ਇੱਥੋਂ ਤਿਲਕ ਸਕਦਾ। ਥੱਲੇ ਨਜ਼ਰ ਮਾਰ ਲਓ ਪਹਿਲਾਂ ਇੱਕ ਵਾਰ ਕਿ ਥੱਲੇ ਬਿਲਕੁਲ ਸਾਰੀਆਂ ਇੱਟਾਂ ਖੁਰ ਚੁੱਕੀਆਂ, ਮਿੱਟੀ ਖੁਰ ਚੁੱਕੀ ਆ, ਸਾਰਾ ਕੁਝ ਜਿਹੜਾ ਉਹ ਵਹਿ ਚੁੱਕਿਆ। ਔਰ ਲੋਕ ਇੱਥੇ ਦੱਸਦੇ ਨੇ ਕਿ ਇੱਥੇ ਮੌਤਾਂ ਵੀ ਹੋ ਚੁੱਕੀਆਂ ਨੇ ਇਸ ਜਗ੍ਹਾ ਤੇ, ਇਸ ਪੁਲ ਤੇ। ਫਿਰੋਜ਼ਪੁਰ ਦਿਹਾਤੀ ਦੇ ਪਿੰਡ ਦਾ ਪੁਲ ਆ ਔਰ ਬਹੁਤ ਸਾਰੀਆਂ ਮੌਤਾਂ ਇੱਥੇ ਹੋ ਚੁੱਕੀਆਂ ਨੇ। ਆ ਨਜ਼ਰ ਮਾਰ ਲਓ, ਸਾਰਾ ਕੁਝ ਖੁਰ ਚੁੱਕਿਆ। ਜਿਹਦੀ ਜਿਹਦੇ ਬੇਸ ਤੇ ਪੁਲ ਖੜਾ ਹੁੰਦਾ ਹੈ, ਜਾਣੀ ਕਿ ਆਹ ਕਿਨਾਰਾ ਹੁੰਦਾ, ਇਸ ਕਿਨਾਰੇ ਤੇ ਇਸ ਕਿਨਾਰੇ ਤੇ ਇਹ ਪੁਲ ਨੇ ਖੜਨਾ ਹੁੰਦਾ। ਆ ਜਿਹੜਾ ਲੈਂਟਰ ਆ, ਇਹ ਲੈਂਟਰ ਇਹਨਾਂ ਕੋਨਿਆਂ ਤੇ ਖੜਨਾ ਹੁੰਦਾ ਜਿੱਥੇ ਮੈਂ ਖੜਾ। ਇਹ ਸਾਰਾ ਲੈਂਟਰ ਜਿੰਨਾ ਹੁੰਦਾ ਇਹ ਪੁਲ ਦਾ, ਇਹ ਸਾਰਾ ਸਾਈਡਾਂ ਵਾਲਿਆਂ ਔਰ ਵਿਚਾਲ ਰਹੀਆਂ ਬੁਰਜੀਆਂ ਤੇ ਖੜਨਾ ਹੁੰਦਾ। ਵਿਚਾਲ ਰਹੀਆਂ ਬੁਰਜੀਆਂ ਥੱਲੋਂ ਖੁਰ ਚੁੱਕੀਆਂ ਨੇ ਔਰ ਜਿੰਨਾ ਜਿਹੜੀ ਜਗ੍ਹਾ ਤੇ ਲੈਂਟਰ ਖੜਨਾ ਹੁੰਦਾ ਉੱਥੋਂ ਵੀ ਮਿੱਟੀ, ਉਧਰੋਂ ਪਾਣੀ ਨਿਕਲਦਾ, ਪਾਣੀ ਇਧਰੋਂ ਦੀ ਹੋ ਕੇ ਇੱਧਰ ਨਿਕਲ ਰਿਹਾ। ਆ ਜਿਹੜੀ ਆ ਚੀਜ਼ ਆ ਸਾਰੀ ਖੁਰ ਚੁੱਕੀ ਆ। ਇਹਦੇ ਵਿੱਚ ਦੀ ਦੂਜੇ ਪਾਸਿਓਂ ਜੇ ਇਧਰੋਂ ਵੀ ਨਜ਼ਰ ਮਾਰੀਏ, ਕੈਮਰੇ ਨਾਲ ਤੁਹਾਨੂੰ ਦਿਖਾ ਦਿਆਂਗੇ, ਸਾਰਾ ਕੁਝ ਹਾਲਾਤ ਮਾੜੇ ਨੇ। ਪਾਈਪਾਂ ਪੂਪਾਂ ਜੋ ਵੀ ਇੱਥੋਂ ਸਾਰਾ ਕੁਝ ਥੱਲੇ ਡਿੱਗਿਆ ਪਿਆ ਔਰ ਬਹੁਤ ਸਾਰਾ ਨੁਕਸਾਨ ਜਿਹੜਾ ਉਹ ਇੱਥੇ ਪਹਿਲਾਂ ਵੀ ਹੋ ਚੁੱਕਿਆ ਆ। ਹੁਣ ਨਜ਼ਰ ਮਾਰ ਲਓ, ਆ ਜਿਹੜੀ ਤੁਹਾਨੂੰ ਬੁਰਜੀ ਦਿਖਾ ਰਹੇ ਹਾਂ, ਇਹਦੇ ਪਰਲੇ ਪਾਸਿਓਂ ਪਰਲੇ ਪਾਸਿਓਂ ਪਾਣੀ ਲੰਘਣਾ ਹੁੰਦਾ, ਪਰ ਪਾਣੀ ਉਰਲੇ ਪਾਸੋਂ ਲੰਘੀ ਜਾਂਦਾ। ਜਾਣੀ ਕਿ ਆ ਵੇਖ ਲਓ, ਪਰਲੇ ਪਾਸੋਂ ਤੁਹਾਨੂੰ ਪੂਰੀ ਦਿਖੂਗੀ, ਇਧਰਲੇ ਪਾਸੋਂ ਬੁਰਜੀ ਬਿਲਕੁਲ ਥੱਲੋਂ ਖੁਰ ਗਈ ਆ, ਖਤਮ ਹੋ ਗਈ ਆ। ਆ ਇਹਦਾ ਦੂਜਾ ਪਾਸਾ ਵੇਖ ਲਓ, ਇਧਰੋਂ ਤੁਹਾਨੂੰ ਬਿਲਕੁਲ ਪੂਰੀ ਲੱਗ ਰਹੀ ਆ। ਆ ਨਜ਼ਰ ਮਾਰੋ, ਇਧਰੋਂ ਪੂਰੀ ਲੱਗ ਰਹੀ ਆ ਵੀ ਇਹ ਖੁਰੀ ਨਹੀਂ, ਪਰ ਥੱਲੜੇ ਪਾਸੋਂ ਬਿਲਕੁਲ ਖੁਰ ਗਈ ਆ। ਔਰ ਕਰੀਬ ਦਸ ਪੰਦਰਾਂ ਪਿੰਡ ਜਿਹੜੇ ਨੇ ਉਹ ਲੱਗਦੇ ਨੇ, ਦਸ ਪੰਦਰਾਂ ਪਿੰਡਾਂ ਦੇ ਲੋਕ ਇੱਥੋਂ ਲੰਘਦੇ ਨੇ ਔਰ ਬੜੀ ਜ਼ਿਆਦਾ ਮੁਸ਼ਕਲ ਆ। ਲੋਕਾਂ ਨੇ ਸਾਨੂੰ ਫੋਨ ਕੀਤਾ, ਇਤਲਾਹ ਕੀਤੀ ਕਿ ਕਿਸੇ ਵੀ ਵਿਧਾਇਕ ਨੇ ਇਹਨਾਂ ਦੀ ਸਾਰ ਨਹੀਂ ਲਈ ਬਣਨ ਤੋਂ ਬਾਅਦ, ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ ਆ ਕੇ ਦੇਖਿਆ ਤੱਕ ਨਹੀਂ ਕਿ ਇਹ ਲੋਕਾਂ ਦੀ ਹਾਲਤ ਦਰਅਸਲ ਹੈ ਕੀ। ਸਾਡੇ ਕੋਲ ਇੱਥੇ ਕੁਝ ਬਜ਼ੁਰਗ ਬੈਠੇ ਨੇ ਜਿਹੜੇ ਇਸੇ ਨਹਿਰ ਦੇ ਕਿਨਾਰੇ ਤੇ ਬੋਹੜ ਦੀ ਛਾਵੇਂ ਬੈਠੇ ਨੇ, ਗੱਲਬਾਤ ਇਹਨਾਂ ਦੇ ਨਾਲ ਵੀ ਕਰ ਲੈਂਦੇ ਆ। ਬਾਈ, ਇਹ ਕਿਹੜੇ ਕਿਹੜੇ ਪਿੰਡ ਨੇ ਇੱਥੇ ਜਿਹੜੇ ਨਹਿਰ ਨੂੰ ਪੈਂਦੇ ਆ?
ਇੱਕ ਸੈਦਰ ਵੇਲਾ, ਗਾਮੇ ਵਾਲਾ, ਬਾਲੇ ਵਾਲਾ, ਭਾਵੜਾ, ਆਦਮ ਸ਼ਾਹ, ਬੁੱਕਣ ਵਾਲਾ, ਝੋਗੋ ਕਰੀਆਰ
ਹੂੰ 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 ਅੱਛਾ, ਦਸ ਕੁ ਪਿੰਡ ਪੰਦਰਾਂ ਪੈ ਜਾਂਦੇ ਹੋਣੇ ਜਿਹੜੇ ਇੱਥੋਂ ਲੰਘ ਕੇ ਜਾਂਦੇ ਹੋਣਗੇ।
ਪੈ ਜਾਂਦੇ। ਹਾਂਜੀ ਹਾਂਜੀ ਹਾਂਜੀ।
ਤੇ ਇਹ ਹਾਲਾਤ ਬੜੇ ਮਾੜੇ ਆ।
ਬਹੁਤ ਮਾੜੇ ਹਾਲਾਤ ਜੀ ਇੱਥੇ, ਚ- ਪੰਜ ਸੱਤ ਮੌਤਾਂ ਵੀ ਹੋਈਆਂ ਇੱਥੇ।
ਅੱਛਾ।
ਇੱਕ ਘਰ ਦੇ ਪਿਓ ਪੁੱਤ ਮ- ਮਰ ਗਏ, ਰੁੜ ਗਏ ਇਹਦੇ ਵਿੱਚ ਦੇਖ ਕੇ।
ਹੂੰ ਹੂੰ ਅੱਛਾ, ਤੇ ਇਹਦਾ ਹੱਲ ਹੁੱਲ ਕੀਤਾ ਨਹੀਂ ਕਿਸੇ ਨੇ?
ਹਾਂਜੀ। ਕਿਸੇ ਨੇ ਪ- ਪ੍ਰਸ਼ਾਸਨ ਆਂਦੇ ਰਹੇ, ਕੋਈ MLA ਵੀ ਆਉਂਦੇ ਰਹੇ, ਕਿਸੇ ਨੇ ਕਿਸੇ ਨੇ ਗੱਲ ਸੁਣੀ, ਸਾਰ ਸੁਣੀ।
ਹੂੰ ਤੇ MLA ਨੂੰ ਵਿਖਾਉਣਾ ਸੀ ਵੋਟਾਂ ਤੋਂ ਪਹਿਲਾਂ ਇਹ।
ਇਹ ਵਿਖਾਇਆ ਜੀ, ਸਭ ਕੁਝ ਵਿਖਾਇਆ। ਇੱਥੇ ਬਹਿ ਕੇ ਸਾਡੇ ਨਾਲ ਆ ਕੇ ਗਏ ਵੀ ਅਸੀਂ ਬਣਾਵਾਂਗੇ, ਕਿਸੇ ਨੇ ਬਣਾਇਆ।
ਕਿੱਥੇ? ਇੱਥੇ ਬੈਠੇ ਸੀ?
ਇੱਥੇ ਬੈਠੇ ਬੋਰਡ ਥੱਲੇ।
ਇੱਥੇ ਤੁਹਾਡੇ ਨਾਲ?
ਹਾਂ ਹਾਂ, Dahiya ਸਾਹਿਬ।
ਅੱਛਾ, ਕਿਹੜਾ MLA?
ਅੱਛਾ, ਕੀ ਕਹਿੰਦੇ ਸੀ ਬਹਿ ਕੇ?
ਆਂਦੇ ਸੀ ਅਸੀਂ ਪ- ਪਹਿਲ ਦੇ ਆਧਾਰ ਤੇ ਪੁਲ ਬਣਾਵਾਂਗੇ, ਤੇ ਅਜੇ ਤਾਂ ਅਜੇ ਤੱਕ ਪੁਲ ਪੁਲ ਨਹੀਂ ਬਣਾਇਆ।
ਹਾਂ, ਤੇ ਉਦੋਂ ਬਾਅਦ ਹੁਣ ਫਿਰ ਵਿਖਾਉਣਾ ਸੀ ਵੀ ਸਰ ਤੁਸੀਂ ਕਹਿ ਕੇ ਗਏ ਸੀ ਇੱਥੇ, ਉਹਨਾਂ ਨੂੰ ਕਹਿਣਾ ਸੀ ਇੱਥੇ ਕਿ ਆਏ ਨਹੀਂ?
ਅਜੇ ਤੱਕ ਆਏ ਨਹੀਂ ਕਦੇ ਫਿਰ।
ਆਏ ਨਹੀਂ।
ਆਏ ਨਹੀਂ।
ਹੂੰ ਆ ਵੇਖ ਲਓ, ਇੱਥੇ ਇਸੇ ਬੋਰਡ ਦੀ ਛਾਵੇਂ MLA ਬਣਨ ਤੋਂ ਪਹਿਲਾਂ ਵਾਅਦੇ ਕਰ ਗਿਆ ਵੀ ਮੈਂ ਪੁਲ ਬਣਾਉਂਗਾ, ਇਹ ਮੈਨੂੰ ਵੋਟਾਂ ਪਾ ਦਿਓ। ਵੋਟਾਂ ਪਾਤੀਆਂ, ਸਾਰਾ ਕੁਝ ਹੋ ਗਿਆ, ਪਰ ਲੋਕ ਰੁੜਨ ਵਾਲੇ ਹੋ ਗਏ ਆ, ਪਰ MLA ਨਹੀਂ ਬੌੜਿਆ, ਜਾਣੀ ਕਿ ਵਾਪਸ ਨਹੀਂ ਆਇਆ ਇੱਥੇ ਇਸ ਇਲਾਕੇ ਦੇ ਵਿੱਚ। ਔਰ ਬਾਕੀ ਅਹ, ਬਈ ਹਾਲਾਤ ਤਾਂ ਨੁਕਸਾਨ ਤਾਂ ਵੱਡਾ ਹੋ ਸਕਦਾ, ਹੋ ਸਕਦਾ ਕੋਈ ਵਹੀਕਲ ਆ ਜਿਵੇਂ ਲੰਘਦੇ ਆ ਰ- ਰਾ- ਹੂੰ ਮੌਤਾਂ ਕਿੰਨੀਆਂ ਕੁ ਹੋ ਗਈਆਂ ਨੇ ਇੱਥੇ?
ਬਹੁਤ ਜ਼ਿਆਦਾ ਜੀ। ਹਾਂ, ਤੇ ਹੋਰ ਡਿੱਗਣ ਦਾ ਡਰ ਹੈ। ਮੌਤਾਂ ਦਸ ਪੰਦਰਾਂ ਹੀ ਹੋ ਗਈਆਂ ਹਿਸਾਬ ਨਾਲ, ਬੱਚੇ ਬੁੱਚੇ ਡਿੱਗ ਪਏ ਬੜੇ।
ਹੂੰ ਹੂੰ ਸਰਕਾਰਾਂ ਕੁਛ ਨਹੀਂ ਕਰ ਰਹੀਆਂ?
ਨਾ, ਕੋਈ ਨਹੀਂ ਕੋਈ ਇੱਥੇ ਆਇਆ, ਕਿਸੇ ਨਹੀਂ ਪੁੱਛਿਆ ਆਣ ਤੇ।
ਹੂੰ ਹੂੰ
ਅੱਛਾ, ਬੀਬੀ ਦੂਜੀ ਆਈ ਸੀ ਤੇ ਉਹ
ਹੂੰ ਅੱਛਾ।
ਗਹਿਰੀ ਦੇ ਘਰੋਂ, ਉਹ ਹੀ ਆਂਹਦੀ ਮੈਂ ਪੁਲ ਬਣਾਵਾਂ ਦੀ ਤੇ ਤੁਸੀਂ ਫਿਕਰ ਨਾ ਕਰੋ। ਉਹ ਤੋਂ ਬਾਅਦ ਆਖਣਾ ਫੇਰ ਆਈ ਸਾਨੂੰ ਨਹੀਂ ਬਾਪੂ ਤਿਆਰੀ ਹੋ ਗਈ, ਕੋਈ ਤਿਆਰੀ ਤੁਰੀ ਨਹੀਂ ਹੋਈ ਪੁਲ ਦੀ, ਕਿਸੇ ਸਾਡੀ ਗੱਲ ਨਹੀਂ ਸੁਣੀ।
ਹੂੰ ਆ ਆ ਵੇਖ ਲਓ, ਨਜ਼ਰ ਮਾਰ ਲਓ, ਬੱਚਿਆਂ ਦੀ ਵੈਨ ਆ, ਮੈਂ ਤੁਹਾਨੂੰ ਉਹ ਦਿਖਾ ਦਿੰਨਾ। ਇਹ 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 ਪੁਲ ਆ, ਆ ਬੱਚਿਆਂ ਦੀ ਵੈਨ ਆ। ਇਹ ਇਹ ਵੇਖੋ ਕਿਸ ਤਰੀਕੇ ਨਾਲ ਕਿੰਨਾ ਖਤਰਾ ਹੈਗਾ ਇੱਥੋਂ, ਕਿੰਨਾ ਖਤਰਾ ਹੈਗਾ, ਤਾਂ ਕਿਸੇ ਟਾਈਮ ਵੀ ਹਾਦਸਾ ਹੋ ਸਕਦਾ। ਬੱਚਿਆਂ ਨਾਲ ਅ, ਭਰੀ ਅ, ਵੈਨ ਆ। ਔਰ ਇਹ ਪੁਲ ਦੇ ਹਾਲਾਤ ਤੁਸੀਂ ਆਪ ਦੇਖ ਲਿਆ ਕਿੰਨੇ ਅ, ਜ਼ਿਆਦਾ ਮਾੜੇ ਹੈਗੇ ਆ, ਤਾਂ ਕਿੰਨਾ ਜ਼ਿਆਦਾ ਨੁਕਸਾਨ ਹੁੰਦਾ। ਬਾਈ ਜੀ, ਵੈਸੇ ਅ, ਖਤਰਾ ਤਾਂ ਹੁੰਦਾ ਹੀ ਹੈ ਜਦੋਂ ਗੱਡੀ ਲੰਘਾਉਣੇ ਆ, ਬੱਚਿਆਂ ਨਾਲ ਭਰੀਆਂ ਵੈਨਾਂ ਹੁੰਦੀਆਂ, ਨੁਕਸਾਨ ਤਾਂ ਹੋ ਸਕਦਾ ਕਿਸੇ ਟਾਈਮ ਵੀ।
ਬਹੁਤ ਜ਼ਿਆਦਾ। ਹੂੰ ਹੂੰ
ਕੀ ਕਹਿਣਾ ਚਾਹੁੰਦੇ ਹੋ ਕੀ ਇਹ ਪੁਲ ਬਾਰੇ?
ਪੁਲ ਬਣਨਾ ਚਾਹੀਦਾ।
ਹੂੰ ਤੇ ਜਿਵੇਂ ਹੁਣ ਅਸੀਂ ਦੇਖਿਆ ਵੈਨ ਅ, ਕਾਫੀ ਉੱਚੀ ਨੀਵੀਂ ਜਗ੍ਹਾ ਹੈਗੀ ਇੱਥੋਂ ਵਿਚਾਲਿਓ,
ਜਦੋਂ ਮੀਂਹ ਪੈਂਦਾ ਉਦੋਂ ਜ਼ਿਆਦਾ ਖਤਰਾ ਲੱਗਦਾ।
ਉਦੋਂ ਤਿਲਕਣ ਹੋ ਜਾਂਦੀ ਹੋਊਗੀ ਬਾਈ।
ਹਾਂਜੀ ਹਾਂਜੀ।
ਹੂੰ ਤਾਂ ਬਿਲਕੁਲ ਅ, ਕਿਤੇ ਨਾ ਕਿਤੇ ਪ੍ਰਸ਼ਾਸਨ ਉਦੋਂ ਆ ਜਾਂਦਾ ਹੈ ਜਦੋਂ ਜਦੋਂ ਇੱਥੇ ਕੋਈ ਘਟਨਾ ਵਾਪਰ ਜਾਂਦੀ ਆ, ਉਹਨਾਂ ਦੇ ਅਫਸੋਸ ਕਰਨ ਆ ਜਾਂਦਾ ਹੈ ਪ੍ਰਸ਼ਾਸਨ, ਪਰ ਜਦੋਂ ਇੱਥੇ ਆ ਹਾਲਾਤ ਹੋਣ ਉਦੋਂ ਪ੍ਰਸ਼ਾਸਨ ਪਹੁੰਚੇ ਜਾਂ MLA ਪਹੁੰਚਣ, ਸਵਾਦ ਦੀ ਗੱਲ ਤਾਂ ਫੇਰ ਹੈਗੀ ਆ। ਇੱਥੇ ਅ, ਪਹਿਲੀ ਵਿਧਾਇਕ ਸਤਕਾਰ ਕੌਰ ਗਹਿਰੀ ਸੀ ਔਰ ਉਹ ਵੀ ਇੱਥੇ ਆਈ, ਕਹਿੰਦੀ ਬਣਾ ਦੂੰ, ਨਹੀਂ ਬਣਿਆ। ਉਦੋਂ ਬਾਅਦ ਦੂਜਾ MLA ਕਹਿੰਦੇ ਅ, ਦਈਆ, ਉਹ ਵੀ ਉਦੋਂ ਬਾਅਦ ਨਹੀਂ ਬੌੜਿਆ।
ਸੇਖੋਂ ਵੀ ਆਏ, ਸੇਖੋਂ ਸਾਹਿਬ ਮੰਤਰੀ ਸਾਹਿਬ ਸੇਖੋਂ ਸਾਹਿਬ ਵੀ ਆ ਗਏ ਮੌਕੇ ਤੇ, ਇੱਥੇ ਕਹਿ ਕੇ ਗਏ ਉੱਤੇ।
ਅ, ਅੱਛਾ, ਉਦੋਂ ਪਹਿਲਾਂ। ਬਜ਼ੁਰਗੋ, ਮੈਨੂੰ ਇੰਜ ਲੱਗਦਾ ਵੀ ਤੁਹਾਡੀ ਉਮਰ ਤੋਂ ਜ਼ਿਆਦਾ ਪੁਲ ਦੀ ਉਮਰ ਹੋ ਗਈ।
ਜ਼ਿਆਦਾ ਜ਼ਿਆਦਾ ਜੀ ਜ਼ਿਆਦਾ। ਇਹ ਐਵੇਂ ਉੱਨੀ ਸੌ ਅਠਾਈ ਦਾ ਬਣਿਆ ਜੀ, ਰੜਾ ਚੱਲੀ ਜਾਂਦੀ ਚੱਲੀ ਜਾਂਦੀ।
ਇਵੇਂ ਹੀ ਆ, ਰੜਾ ਹੀ ਆ, ਤੇ ਉਦੋਂ ਦਾ ਰੜਾ ਹੀ ਚੱਲੀ ਜਾਂਦਾ। ਓ ਹੋ ਹੋ, ਤੇ ਫਿਰ ਤਾਂ ਮੌਤਾਂ ਹੋਣਗੀਆਂ।
ਹੁਣ
ਫਿਰ ਇਹ ਫਿਰ ਅ, ਵੋਟਾਂ ਹੀ ਇਕੱਲੀਆਂ ਲੈ ਕੇ ਅਕਾਲੀ, ਕਾਂਗਰਸੀ, ਝਾੜੂ ਵਾਲੇ।
ਹਾਂਜੀ ਹਾਂਜੀ, ਕੋਈ ਕਿਸੇ ਦੇ ਸਾਰ ਨਹੀਂ ਸੁਣੀ ਇੱਥੋਂ ਆਣ ਕੇ।
ਹੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂ।
ਅਕਾਲੀਆਂ ਦਾ ਬਹੁਤ ਕੰਮ ਕੀਤਾ, ਜੋ ਵੀ ਦੇਣ ਹੈ ਸਾਡੇ ਪਿੰਡ ਦੀ ਅਕਾਲੀਆਂ ਦੀ ਆ।
ਠੀਕ ਹੈ।
ਪਿੰਡ 'ਚ ਮੰਡੀ ਬਣਾਈ ਆ, ਸੜਕਾਂ ਬਣਾਈਆਂ, ਅਕਾਲੀਆਂ ਬਣਾਈਆਂ, ਸਕੂਲ ਬਣਾਇਆ, ਅਕਾਲੀਆਂ ਬਣਾਇਆ।
ਹੂੰ ਠੀਕ ਹੈ।
ਨਾ ਕਾਂਗਰਸ ਕੁਛ ਕੀਤਾ, ਨਾ ਇਹਨਾਂ ਕਿਉਂ ਕੀਤਾ।
ਹੂੰ ਹੂੰ
ਇਹ ਤਾਂ ਐ ਐ ਐ ਹੀ ਬਸ।
ਇਹ ਕੀ ਇਹ ਕੀ ਐਕਸ਼ਨ?
ਐਕਸ਼ਨ ਵਿੱਚ ਅੱਖਾਂ ਮਾਰੀ ਜਾਂਦੇ ਨੇ।
ਕੌਣ ਹੈ?
MLA ਸਾਹਿਬ ਨੇ।
ਕਿਹੜਾ MLA?
ਦਈਆ ਸਾਹਿਬ।
ਅੱਖਾਂ ਅੱਖਾਂ ਕਾਹਤੋਂ ਮਾਰੀ ਜਾਂਦਾ?
ਪਤਾ ਨਹੀਂ ਜਦ ਜਾਂਦਾ ਕੋਈ ਅੱਖਾਂ ਹੀ ਝਮੱਕੀ ਜਾਂਦੇ ਨੇ, ਗੱਲ ਤਾਂ ਕੋਈ ਸੁਣਦੇ ਨਹੀਂਗੇ।
ਅੱਛਾ, ਨਹੀਂ ਆਦਤ ਉੱਤੋਂ ਤਾਂ ਹੋਊਗੀ ਉਹਨਾਂ ਨੂੰ।
ਇਹ ਤਾਂ ਹੁਣ ਤੁਹਾਨੂੰ ਪਤਾ, ਅਸੀਂ ਤਾਂ ਮ- ਇੱਥੇ ਆਉਂਦੇ ਵੇਹਣੇ ਆ ਤੇ ਅੱਖਾਂ ਮਾਰੀ ਜਾਂਦੇ ਨੇ ਬਸ।
ਨਹੀਂ।
ਪਤਾ ਨਹੀਂ ਹੁਣ ਵਕੀਲ ਕਰਕੇ ਮਾਰੀ ਜਾਂਦੇ ਨੇ।
ਅੱਛਾ, ਤੇ ਤੁਹਾਡੇ ਨਾਲ ਇੱਥੇ ਬੈਠੇ ਸੀ?
ਹਾਂਜੀ, ਇੱਥੇ ਬਹਿ ਕੇ।
ਉਦੋਂ ਵੀ ਮਾਰਦੇ ਸੀ?
ਉਦੋਂ ਹੀ ਮਾਰਦੇ ਸੀ,
ਸਾਡੇ ਕੋਲ ਫੋਟੋ ਹੈਗੀ ਆ।
ਅੱਛਾ, ਉਦੋਂ ਵੀ ਮਾਰਦੇ ਸੀ।
ਕਿਉਂ ਵੀ
ਉਦੋਂ ਹੀ ਮਾਰਦੇ ਸੀ।
ਤੇ ਫਿਰ ਹੁਣ ਉਹਨਾਂ ਨੂੰ ਫਿਰ ਕਹਿਣਾ ਸੀਗਾ ਵੀ ਆਓ ਵੇਖੋ, ਤੁਸੀਂ ਕਹਿੰਦੇ ਸੀ ਪੁਲ, ਉਦੋਂ ਕੀ ਕਹਿ ਕੇ ਗਏ ਸੀ ਇੱਥੇ ਬਹਿ ਕੇ? ਸਹੀ ਸਹੀ।
ਇੱਥੇ ਬਹਿ ਕੇ ਜੀ ਸਾਡੇ ਆ ਭਈਆ ਸੀ, ਗੁੰਗਾ ਬੋਲਾ ਸੀ, ਉਹਦੇ ਪੈਰੀ ਹੱਥ ਲਾ ਕੇ ਗਏ ਸੀ, ਪੈਰੀ।
ਹਾਂ, ਹਾਂ, ਹੂੰ ਹੂੰ
ਤੈਨੂੰ ਮੈਂ ਵਰਦੀ ਬਣਾ ਦੇ ਜਾਵਾਂ
ਤੈਨੂੰ ਵਰਦੀ ਬਣਾ ਕੇ ਦਿਆਂਗਾ, ਤੈਨੂੰ ਮਾਰ ਦਿਆਂਗਾ, ਤੇ ਕੁਛ ਨਹੀਂ ਤੇ
ਆਪੇ ਹੀ ਗੱਲ ਚਲਾਈ ਉਹਨੇ।
ਹੂੰ ਅੱਛਾ,
ਆਪੇ ਹੀ।
ਇੱਥੇ ਬੈਠਾ, ਇੱਥੇ ਬੈਠਾ
ਹਾਂ, ਕੁਛ ਨਹੀਂ ਕੀਤਾ।
ਹੂੰ।
ਆਹ ਇੱਥੇ
ਤੇ ਉਦੋਂ ਬਾਅਦ ਆਇਆ?
ਆਉਂਦਾ ਹੈ, ਲੰਘਦਾ, ਅੱਜ ਵੀ ਫਿਰਦਾ ਇੱਧਰ।
ਹਾਂ, ਅੱਛਾ,
ਹਾਂ, ਗਾਮੇ ਵਾਲੇ ਇੱਧਰ ਸਾਰੇ ਪਿੰਡਾਂ 'ਚ ਫਿਰਦਾ ਵੀ, ਅੱਜ ਵੀ ਫਿਰਦਾ, ਅੱਗੇ ਵੀ ਬੜੀ ਵਾਰੀ ਆਇਆ, ਉਦੋਂ ਬਾਅਦ ਫੇਰ ਆਇਆ।
ਹੂੰ।
ਇੱਕ ਦਿਨ ਨਾਲ ਵੀ ਇਸ ਤਰ੍ਹਾਂ ਵੀ ਆਏ, ਫੋਟੋ ਵਾਲੇ ਆਏ ਨਾਲ ਲੈ ਕੇ ਆਪਣੇ ਰ- ਆ, ਮੰਡੀ ਦੇ ਬ- ਮੰਡੀ ਬੋਰਡ ਵਾਲੇ ਆਏ ਨਾਲ ਲੈ ਕੇ ਵੀ ਇਹ ਬਸ ਆਹ ਪੁਲ ਬਣ ਜਾਣਾ, ਕੁਛ ਨਹੀਂ ਬਣਿਆ।
ਅੱਛਾ, ਹੂੰ ਹੂੰ। ਤੇ ਅੱਜ ਪਿੰਡ ਆਇਆ ਤੇ ਅੱਜ ਪੁੱਛ ਲੈਣਾ ਸੀ ਵੀ ਭਾਈ ਆਓ ਖਾਂ, ਬੋਰਡ ਦੇ ਥੱਲੇ ਬੈਠੇ ਸੀ ਉਦੋਂ, ਉਹਨਾਂ ਨੂੰ ਕਹਿਣਾ ਸੀ ਵਾਅਦਾ ਕੀਤਾ ਸੀ ਬੋਰਡ
ਇੱਧਰ ਨਹੀਂ ਆਇਆ, ਇੱਧਰ ਨੂੰ ਗਾਂਹ ਹੀ ਲੰਘ ਗਿਆ।
ਆਈ ਆਉਣਾ
ਥੱਲੇ।
ਮੈਂ ਨਾ ਇੱਧਰ ਗਾਂਹ ਹੀ ਲੰਘ ਗਿਆ, ਇੱਧਰ ਨਹੀਂ ਆਇਆ।
ਅੱਛਾ, ਤੇ ਜੇ ਇੱਧਰ ਦੀ ਆ ਗਿਆ ਫੇਰ
ਹਾਂ, ਜ਼ਰੂਰ ਪੁੱਛਾਂਗੇ,
ਆ ਕੇ ਲੱਗੇ ਹੁੰਦੇ ਆ,
ਪੁੱਛੋਗੇ?
ਪੁੱਛਾਂਗੇ ਜੀ,
ਪੱਕੀ ਗੱਲ ਆ।
ਆ ਕੇ ਲੱਗੇ ਹੁੰਦੇ ਆ।
ਪੱਕੀ ਗੱਲ ਹੈ।
ਹੂੰ। ਤਾਂ ਵੇਖ ਲਓ ਬਜ਼ੁਰਗ ਹੁਣ ਇੱਥੇ ਕਹਿੰਦੇ MLA ਇੱਥੇ ਪਿੰਡ ਹੀ ਆਇਆ ਹੋਇਆ, ਤੇ ਬਜ਼ੁਰਗ ਕਹਿੰਦੇ ਵੀ ਰੋਕ ਕੇ ਪੁੱਛਾਂਗੇ ਜ਼ਰੂਰ ਵੀ ਉਹਨਾਂ ਨੂੰ। ਹਾਂਜੀ, ਵੀ ਜੇ ਹੁਣ ਇੱਥੇ ਆ ਜਾਣ ਤਾਂ ਫਿਰ ਪੁੱਛੋਗੇ?
ਆਹ ਤੋਰ ਅਸੀਂ ਇੱਥੇ ਡੱਕਾਂਗੇ ਵਿੱਚ ਉਹਦੀ ਗੱਡੀ ਦੀ ਖਲੋਵਾਂਗੇ ਪੁਲ ਦੇ ਵਿੱਚ।
ਹੂੰ
ਸਾਨੂੰ ਇੱਥੇ ਬਹਿ ਗਿਆ, ਉਹਦਾ ਤੋੜਾ ਪਿਆ ਉੱਤੇ ਬੈਠਾ ਰਿਹਾ।
ਹੂੰ
ਆਂਦਾ ਮੈਂ ਪਹਿਲੋਂ ਇਹਨੇ ਇਹ ਵੋਟਾਂ ਤੋਂ ਪਹਿਲੋਂ ਛੱਤੀ ਨੇ ਪੁਲ ਦੀ ਰੱਖੀ, ਆਪੇ ਗੱਲ ਨੇ ਚਲਾਈ ਆ, ਮੈਂ ਪੁਲ ਬਣਾਵਾਂਗਾ। ਅੱਜ ਪਿਆ ਬੰਦ ਆਈ।
ਹੂੰ। ਆਪ ਹੀ ਆ ਕੇ ਬਹਿ ਗਿਆ ਇਹ।
ਆ ਵੀ ਬਹਿ ਗਿਆ ਇੱਥੇ, ਅਸੀਂ ਅਸੀਂ ਬੈਠੇ ਜਿਵੇਂ ਆਪਾਂ ਤੁਸੀਂ ਆਏ ਐਵੇਂ ਆਣ ਕੇ ਉਹ ਬਹਿ ਗਿਆ ਸਾਡੇ ਕੋਲ।
ਹਾਂ, ਤੇ ਆਪ ਹੀ ਮੁੱਦਾ ਚੱਕ ਲਿਆ ਵੀ ਪੁਲ ਬਣਾ ਦੂੰ ਮੈਂ ਤੇ ਵੋਟਾਂ ਪਾ ਦਿਓ।
ਹਾਂ, ਪੁਲ ਬਣਾ ਦਾਂਗਾ। ਅੱਜ ਤਾਂ ਨਹੀਂ ਬਣਿਆ। ਅਸ- ਅਸੀਂ ਤਾਂ ਜੱਬ ਗਏ ਹਾਂ ਪੁਲ ਸਵਾਹ ਬਣਨਾ। ਜਦੋਂ ਮੀਂਹ ਪੈਂਦਾ ਇਹ ਗੱਡੀ ਕੋ ਤਿਲਕ ਕੇ ਵਿੱਚ ਵੱਜ ਜਾਣੀ ਆ, ਜੱਬ ਜਾਣੇ।
ਨਹੀਂ ਤੇ ਅੱਜ ਫਿਰ ਤੁਹਾਡੇ ਪਿੰਡ ਹੀ ਇੱਥੇ ਆਇਆ ਹੋਇਆ।
ਆਇਆ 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 ਅੱਜ ਮਿਲਨੇ ਆ।
ਇਹ ਸਾਡਾ ਪਿੰਡ ਸੱਜਰੇ ਵਾਲਾ ਜੀ, ਉਹ ਗਾਮੇ ਵਾਲੇ ਆਇਆ।
ਅੱਛਾ,
ਗਾਮੇ ਵਾਲੇ ਆਇਆ, ਅੱਜ ਸੈਦੇ ਲਿਆਉਣਾ ਅਜੇ, ਮਿਲਾਂਗੇ ਜ਼ਰੂਰ ਅੱਜ।
ਹੂੰ, ਨਹੀਂ ਅੱਛਾ, ਮਿਲੋਗੇ ਮਤਲਬ ਨਹੀਂ ਘੇਰੋਗੇ ਇੱਥੇ, ਘੇਰ ਕੇ ਪੁੱਛੋਗੇ?
ਆ ਘੇਰਾਂਗੇ ਘੇਰਾਂਗੇ ਸਾਰੇ, ਪੁੱਛਾਂਗੇ ਪੁੱਛਾਂਗੇ ਸਾਰਾ ਕੰਮ ਕਰ ਲਾਂਗੇ।
ਹੱਕ ਤਾਂ ਬਣਦਾ।
ਸਭ ਤੁਹਾਨੂੰ ਪਤਾ ਹੀ ਕੀ ਹਾਲ ਬਣਿਆ ਪਿਆ।
ਹਾਂ, ਹੱਕ ਬਣਦਾ ਪੁੱਛਣ ਦਾ ਰੋਕ ਕੇ।
ਬਿਲਕੁਲ ਬਿਲਕੁਲ ਜੀ, ਪੁੱਛਣ ਦਾ। ਹਾਂਜੀ ਹਾਂਜੀ, ਬਿਲਕੁਲ ਪੁੱਛਣ।
ਹੂੰ। ਲੱਗਦਾ ਕੋਈ ਜਵਾਬ ਦੇਊਗਾ?
ਹਾਂਜੀ, ਜਵਾਬ ਕਾਹਦਾ ਦੇਣਾ, ਸਾਰ ਇੱਕ ਰਹਿ ਗਿਆ,
ਲੱਗਦਾ ਕੋਈ ਜਵਾਬ ਦੇਣਗੇ?
ਲਾਰਾ ਲਾਉਣਾ ਹੋਣਾ,
ਹੂੰ।
ਕੋਈ ਜਵਾਬ ਵਾਲਾ ਗੱਲ ਨਹੀਂ ਜੀ।
ਹੂੰ। ਸਾਲ ਤੋਂ ਬਾਅਦ ਕੀ ਹਾਲਾਤ ਹੋਣੇ ਨੇ?
ਇਹ ਕੀ ਪਤਾ ਹੁਣ ਕੀ ਬਣਦਾ।
ਮੁਸ਼ਕਲ ਮ- ਗਹਿਰੀ ਵਾਲਾ, ਗਹਿਰੀ ਸੇਮ ਗਹਿਰੀ ਵਾਲਾ
ਮੁਸ਼ਕਲ ਸੇਮ। ਲੋਕ ਤਾਂ ਯਾਦ ਕਰਨ ਲੱਗ ਪਏ ਉਹਨਾਂ ਨੂੰ, ਕਹਿੰਦੇ ਉਹ ਹੀ ਚੰਗੇ ਸੀ ਇਹਨਾਂ ਨਾਲੋਂ।
<laughs> ਬਸ ਤੁਹਾਨੂੰ ਸੇਮ ਗਹਿਰੀ ਵਾਲਾ।
ਅੱਛਾ,
ਹਾਂ, ਬਹੁਤ ਹਾਲਾਤ, ਕੱਖ ਨਹੀਂ ਕੀਤਾ ਨਾ ਜੀ, ਕੱਖ ਵੀ ਦਸ ਰੁਪਈਏ ਨਹੀਂ ਪਿੰਡ ਨੂੰ ਕਿਸੇ ਨੂੰ ਦਿੱਤੇ ਨਾ ਅਜੇ ਤੱਕ, ਕੁਛ ਨਹੀਂ ਬਣਾਇਆ ਨਾ।
ਹੂੰ ਹੂੰ ਹੂੰ। ਹਾਲਾਤ ਜਿਹੜੇ ਨੇ ਉਹ ਤੁਹਾਨੂੰ ਦਿਖਾਤੇ ਆ ਅਸੀਂ ਕਿ ਹਾਲਾਤ ਬਣੇ ਪਏ ਨੇ, ਬੁਰੇ ਹਾਲਾਤ ਨੇ ਇੱਥੋਂ ਦੇ, ਦੁਖੀ ਨੇ ਲੋਕ ਇੱਥੋਂ ਦੇ ਕਿ MLA ਵੋਟਾਂ ਮੰਗਣ ਆ ਜਾਂਦੇ ਆ, ਪਰ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ MLA ਇੱਥੇ ਆਉਂਦੇ ਨਹੀਂ। ਪਹਿਲਾ MLA ਪਿਛਲੇ ਪੰਜ ਸਾਲਾਂ 'ਚ ਕਾਂਗਰਸ ਦਾ, ਉਹਨੇ ਵੀ ਕਹਿੰਦੇ ਕੁਛ ਨਹੀਂ ਕੀਤਾ। ਸਤਕਾਰ ਕੌਰ ਗਹਿਰੀ ਆ ਪੁਲ ਦਾ ਪੁਲ ਵੇਖ ਕੇ ਵੋਟਾਂ ਲੈ ਜਾਂਦੀ ਆ, ਪੁਲ ਦਾ ਨਾਂ ਲੈ ਕੇ ਪੰਜ ਸੱਤ ਪਿੰਡਾਂ ਦੀਆਂ ਵੋਟਾਂ ਲੈ ਜਾਂਦੇ ਸੀ, ਪਰ ਕਦੇ ਵੀ ਉਸ ਤੋਂ ਬਾਅਦ ਬੋੜ ਕੇ ਨਹੀਂ ਆਏ। ਦੇਖਣਾ ਹੋਵੇਗਾ ਪ੍ਰਸ਼ਾਸਨ ਹੁਣ ਇਸ ਤੋਂ ਬਾਅਦ ਕੋਈ ਕਾਰਵਾਈ ਕਰਦਾ ਹੈ, ਪੁਲ ਨੂੰ ਬਣਾਉਂਦਾ ਹੈ ਜਾਂ ਫਿਰ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।